ਜਿਹੜੀ ਗੱਲ ਮੈਂ ਹੁਣ ਕਹਿ ਰਿਹਾ, ਘਰ ਘਰ ਦੀ ਕਹਾਣੀ ਹੈ। ਹਰ ਇੱਕ ਚਾਹੁੰਦਾ ਮੇਰੇ ਪੁੱਤ ਹੋਵੇ, ਬੁਢੇਪੇ ਦੀ ਲਾਠੀ ਬਣੇ, ਪਰ ਜੀਣ ਦਾ ਸਹਾਰਾ ਬਣੇ, ਪਰ ਕਰ ਸੌਦੇ ਕਰਮਾਂ ਦੇ। ਸੌਦੇ ਕਰਮਾਂ ਦੇ ਆ। ਕਿਸੇ ਦੇ ਪੁੱਤ ਹੁੰਦਾ ਹੈ, ਉਹ ਆਪਣੇ ਪੁੱਤ ਦਾ ਬੜਾ ਚਾਅ ਮਨਾਉਂਦਾ ਹੈ, ਬੜੀ ਖੁਸ਼ੀ ਮਨਾਉਂਦਾ ਹੈ। ਚੰਗੀ ਸਿੱਖਿਆ ਦਿੰਦਾ ਪੁੱਤ ਨੂੰ, ਚੰਗਾ ਵਿਆਹ ਕਰਕੇ, ਚੰਗਾ ਖਰਚਾ ਕਰਕੇ ਨੂੰਹ ਘਰੇ ਲਿਆਉਂਦਾ। ਜਦੋਂ ਨੂੰਹ ਘਰੇ ਆਉਂਦੀ ਹੈ ਨਾ, ਉਹ ਆਪਦੇ ਪਰਿਵਾਰ ਦਾ ਹੋ ਜਾਂਦਾ, ਆਪਦੇ ਮਾਂ ਪਿਓ ਨੂੰ ਸਿਆਣਨੋਂ ਹਟ ਜਾਂਦਾ, ਸਿਆਣਨੋਂ ਹਟ ਜਾਂਦਾ। ਮਾਂ ਪਿਓ ਨੂੰ ਬੇਅਦਬੀ ਕਰਦਾ, ਸਿਆਣਦਾ ਨਹੀਂ, ਪੁੱਛਦਾ ਨਹੀਂ, ਰੋਟੀ ਪਾਣੀ ਨਹੀਂ ਪੁੱਛਦਾ, ਰੋਟੀ ਪਾਣੀ ਨਹੀਂ ਪੁੱਛਦਾ, ਉਹਨੂੰ ਸਿਆਣਦਾ ਨਹੀਂ। ਜਦੋਂ ਉਹਨੂੰ ਸਿਆਣਦਾ ਨਹੀਂ ਨਾ, ਪੁੱਤ ਉਹਦੇ ਵੀ ਹੁੰਦਾ ਅੱਗੇ, ਉਹਦਾ ਪੁੱਤਰ ਵੀ ਹੌਲੀ ਹੌਲੀ ਜਵਾਨ ਹੁੰਦਾ, ਉਹ ਵੀ ਉਵੇਂ ਪਾਲਦਾ ਜਿਵੇਂ ਉਹਦੇ ਮਾਂ ਪਿਓ ਨੇ ਉਹਨੂੰ ਪਾਲਿਆ। ਗੱਲ ਕੀ ਹੈ? ਉਹਦੇ ਮਾਂ ਪਿਓ ਜਿੰਨੀ ਕੁ ਉਮਰ ਹੁੰਦੀ, ਰਿੜਕਦੇ ਗਿੱਟੇ ਗੋਡੇ ਮਰ ਕੇ ਮਰ ਜਾਂਦੇ ਆ ਵਿਚਾਰੇ, ਚਲੇ ਜਾਂਦੇ ਜਹਾਨ ਤੋਂ। ਅੱਗੇ ਵਾਰੀ ਉਹਦੀ ਵੀ ਆਉਂਦੀ, ਉਹ ਵੀ ਜਦੋਂ ਨੂੰਹ ਘਰੇ ਲਿਆਉਂਦਾ ਨਾ ਆਪਦੀ, ਤੇ ਪੁੱਤਰ ਉਹਦਾ ਵੀ ਉਹਨੂੰ ਸਿਆਣਨੋਂ ਹਟ ਜਾਂਦਾ, ਧੱਕੇ ਮਾਰਦਾ, ਬਾਹਰ ਕੱਢ ਦਿੰਦਾ ਹੈ। ਹੁਣ ਗਿੱਟੇ ਗੋਡੇ ਰਗੜੀ ਜਾਂਦਾ ਵਿਚਾਰਾ। ਮਾਂ ਦੀ ਜਿੰਨੀ ਕੁ ਉਮਰ ਹੁੰਦੀ ਹੈ, ਭੋਗ ਕੇ ਚਲੀ ਜਾਂਦੀ ਹੈ, ਪਿਓ ਰਹਿ ਗਿਆ ਇਕੱਲਾ, ਬਾਹਰ ਫਿਰਦਾ, ਗਲੀਆਂ 'ਚ ਰੋਂਦਾ, ਗਿੱਟੇ ਗੋਡੇ ਬਾਪੂ ਦੇ ਖਤਮ ਹੈ। ਤੇ ਪੁੱਤਰ ਹੁਣ ਗਾਂਹ ਕੀ ਹੁੰਦਾ ਆਪਦੇ ਪੁੱਤ, ਉਹ ਪੁੱਤ ਉਹਦਾ ਜਦੋਂ ਸਿਆਣਦਾ ਨਹੀਂ ਨਾ, ਤੇ ਕਿਤੇ ਉਹਦਾ ਪੁੱਤ ਕਿਸੇ ਨਾਲ ਲੜ ਪੈਂਦਾ ਬਾਹਰ, ਕੋਈ ਅਣਖੀ ਹੁੰਦਾ, ਉਹ ਕਹਿੰਦਾ, ਤੂੰ ਮੇਰੇ ਨਾਲ ਕੀ ਬੋਲੇਗਾ, ਕੀ ਬੋਲੇਗਾ ਮੇਰੇ ਮੂਹਰੇ ਤੂੰ? ਤੂੰ ਕੀ ਬੋਲੇਗਾ ਮੇਰੇ ਮੂਹਰੇ? ਉਹ ਤੇਰਾ ਪਿਓ ਤਾਂ ਗਲੀਆਂ 'ਚ ਰੁਲਦਾ ਫਿਰਦਾ, ਵੱਡਾ ਅਣਖੀ ਆ ਗਿਆ, ਅਣਖ ਵਾਲਾ, ਉਹਨੂੰ ਲਿਆ, ਮੇਰੇ ਨਾਲ ਫੇਰ ਗੱਲ ਕਰ। ਤਰਕ ਮੰਨ ਜਾਂਦਾ, ਫਿਰ ਆਪਦੇ ਪਿਓ ਨੂੰ ਘਰੇ ਲਿਆਉਂਦਾ। ਜਦੋਂ ਘਰੇ ਲਿਆਉਂਦਾ ਨਾ, ਵਿਹੜੇ 'ਚ ਨਿੰਮ ਦਾ ਦਰਖਤ ਲੱਗਿਆ, ਛਾਂ ਥੱਲੇ ਬਾਪੂ ਨੂੰ ਨੁਹਾ ਧੁਆ ਕੇ ਵਿਹੜੇ ਦੇ ਵਿੱਚ ਨਿੰਮ ਦੀ ਦਰਖਤ ਥੱਲੇ ਛਾਂ ਥੱਲੇ ਬਿਠਾ ਦਿੰਦਾ ਵੀ ਆਉਂਦੇ ਜਾਂਦੇ ਦੇਖਣ ਵੀ ਪਿਓ ਦੀ ਖੂਬ ਸੇਵਾ ਕਰਦਾ। ਆਪ ਚਲਾ ਜਾਂਦਾ ਕੰਮ ਤੇ, ਉਧਰੋਂ ਨੂੰਹ ਰਾਣੀ ਲਾਉਂਦੀ ਕੁੰਡਾ, ਪੈ ਜਾਂਦੀ ਹੈ। ਹੁਣ ਬਾਪੂ ਦਾ ਮੰਜਾ ਜਦੋਂ ਧੁੱਪੇ ਜਾਂਦਾ ਨਾ ਤੇ ਵਾਜਾਂ ਮਾਰਦਾ ਫਿਰ ਬਾਪੂ, ਕਹਿੰਦਾ, ਧੀਏ, ਉਹ ਮੇਰਾ ਮੰਜਾ ਤਾਂ ਛਾਵੇਂ ਕਰ ਜਾ। ਉਹ ਧੀਏ, ਮੰਜਾ ਤਾਂ ਛਾਵੇਂ ਕਰ ਦੇ। ਹੁਣ ਮੰਜਾ ਛਾਵੇਂ ਕਰੇ ਕੌਣ? ਉਹ ਅੰਦਰੋਂ ਲਾਉਂਦੀ ਕੁੰਡੀ ਪੈ ਜਾਂਦੀ ਆ, ਸੌਦੇ ਕਰਮਾਂ ਦੇ ਆ, ਗਿੱਟੇ ਗੋਡੇ ਬਾਪੂ ਦੇ ਖਤਮ ਆ, ਤੁਰਿਆ ਜਾਂਦਾ ਨਹੀਂ। ਇਸੇ ਕਰਕੇ ਕਹਿੰਦਾ ਫਿਰ ਜਦੋਂ ਵਾਜਾਂ ਬਥੇਰੀਆਂ ਮਾਰਦਾ, ਜਦੋਂ ਮਾਰਦਾ ਨਾ, ਜਦੋਂ ਵਾਜਾਂ ਮਾਰਦਾ ਕੋਈ ਨਹੀਂ ਸੁਣਦਾ, ਜਦੋਂ ਕੋਈ ਨਹੀਂ ਸੁਣਦਾ ਫਿਰ ਪਤਾ ਕੌਣ ਸੁਣਦਾ? ਫਿਰ ਆਹ ਸੁਣਦਾ। ਜਦੋਂ ਸਾਡੀਆਂ ਆਵਾਜ਼ਾਂ ਨੂੰ ਕੋਈ ਨਹੀਂ ਸੁਣਦਾ ਤੇ ਫਿਰ ਉਦੋਂ ਆਹ ਸੁਣਦਾ ਹੈ, ਤੇ ਜਦੋਂ ਇਹ ਸੁਣਦਾ ਫਿਰ ਵੀਡੀਓ ਫਿਲਮ ਚਲਾ ਦਿੰਦਾ ਹੈ। ਰਿਜ਼ਲਟ ਟੌਪ ਤੋਂ ਟੌਪ HD ਕੈਮਰੇ ਦਾ ਰਿਜ਼ਲਟ ਸਾਹਮਣੇ ਲਿਆ ਦਿੰਦਾ। ਫਿਰ ਜਦੋਂ ਆਹ ਸੁਣਦਾ ਫਿਰ ਇਹ ਪਤਾ ਕੀ ਕਹਿੰਦਾ ਹੈ? ਹੁਣ ਸੋਚੇਂ ਕਿਉਂ ਤੂੰ ਛੱਡ ਅਣਜਾਣਿਆ, ਉਹ ਜਿਹੜੇ ਬੀਜੇ ਸੀ ਉਹ ਵੱਢ ਅਣਜਾਣਿਆ। ਉਹ ਜਿਹੜੇ ਬੋਏ ਸੀ ਤੂੰ ਹੱਥੀਂ ਫੁੱਲ ਸੋਚ ਕੇ, ਉਹ ਸਾਰੇ ਕੰਡਿਆਂ ਦੇ ਪੌਦੇ ਨੇ। ਉਹ ਮਨ ਕਹਿੰਦਾ, ਕਹਿੰਦਾ ਜਿਨ੍ਹਾਂ ਨੂੰ ਫੁੱਲ ਸਮਝ ਕੇ ਲਾਇਆ ਸੀ, ਕੰਡੇ ਆ ਕੰਡੇ, ਉਹ ਬੀਜੇ ਕੰਡੇ ਭਾਲਦਾ ਫੁੱਲ ਐ, ਇਹ ਸਾਰੇ ਤੇਰੇ ਕਰਮਾਂ ਦੇ ਸੌਦੇ ਆ। ਕੀ ਕਹਿੰਦਾ ਹੈ? ਉਹ ਜਿਹੜੇ ਬੋਏ ਸੀ ਤੂੰ ਹੱਥੀਂ ਫੁੱਲ ਸੋਚ ਕੇ, ਉਹ ਸਾਰੇ ਕੰਡਿਆਂ ਦੇ ਪੌਦੇ ਨੇ।
ਥੋੜ੍ਹੀ ਟੈਂਪੋ ਵਧਾ। ਇਹ ਤੇਰੇ ਕਰਮਾਂ ਦੇ ਸੌਦੇ ਨੇ।
ਇਹ ਤੇਰੇ ਕਰਮਾਂ ਦੇ ਸੌਦੇ ਨੇ।
ਇਹ ਤੇਰੇ ਕਰਮਾਂ ਦੇ ਸੌਦੇ ਨੇ।
ਇਹ ਤੇਰੇ ਕਰਮਾਂ ਦੇ
ਸੌਦੇ ਨੇ। ਬਾਪੂ ਬਾਪੂ ਕਹਿੰਦਾ ਰਿਹਾ ਸਦਾ ਸੁੱਖ ਮਾਣਿਆ, ਜਦੋਂ ਬਾਪੂ ਬਣਿਆ ਤੂੰ ਬਾਪੂ ਨੂੰ ਨਾ ਸਿਆਣਿਆ। ਮਨ ਕਹਿੰਦਾ, ਉਹ ਜਿਹੜੇ ਪਿਓ ਨੇ ਪੜ੍ਹਾਇਆ ਲਿਖਾਇਆ ਤੈਨੂੰ ਓਏ, ਜਿਹਨੇ ਪੈਰਾਂ ਤੇ ਖੜਾਇਆ ਤੈਨੂੰ, ਆਪਦੀ ਜੀਵਨ ਗਾਲਤਾ ਆਪਦਾ ਸਾਰਾ ਤੈਨੂੰ ਪੜ੍ਹਾਉਣ ਲਿਖਾਉਣ ਵਾਸਤੇ। ਉਹ ਜਦੋਂ ਪਿਓ ਬਣ ਗਿਆ, ਉਹ ਜੰਮਣ ਵਾਲੇ ਨੂੰ ਭੁੱਲ ਗਿਆ। ਇੱਕ ਵਾਰੀ ਕੀ ਹੁੰਦਾ, ਇੱਕ ਬੰਦਾ ਬੜਾ ਪਰੇਸ਼ਾਨ ਆਪਦੀ ਘਰ ਤੋਂ, ਬੜਾ ਦੁਖੀ। ਜਦੋਂ ਘਰੇ ਆਉਂਦਾ ਨਾ, ਘਰ ਵਾਲੀ ਕਹਿੰਦੀ, ਆਪਦੇ ਪਿਓ ਦਾ ਕੁਛ ਕਰ। ਉਹ ਆਪਦੇ ਪਿਓ ਦਾ ਕੁਛ ਕਰ, ਸਾਰੀ ਦਿਹਾੜੀ ਮੈਨੂੰ ਟਿਕਣ ਨਹੀਂ ਦਿੰਦਾ, ਨਾ ਰਾਤ ਨੂੰ ਸੌਣ ਦਿੰਦਾ। ਨਹੀਂ ਬਚਦੀ ਕਹਿੰਦੀ, ਇਹਦਾ ਕੁਛ ਕਰ, ਨਹੀਂ ਮੈਂ ਕਿਸੇ ਖੂਹ ਖਾਤੇ ਛਾਲ ਦੇ ਕੇ ਜਾਨ ਦੇ ਦੂੰ, ਨਹੀਂ ਮੈਂ ਚੱਲੀ ਆਂ ਪੇਕਿਆਂ ਨੂੰ। ਬੰਦਾ ਦੁਖੀ ਵਿਚਾਰਾ ਰਾਤ ਨੂੰ 1:30 ਵਜੇ ਆਪਦੇ ਪਿਓ ਨੂੰ ਨਵ੍ਹਾਉਂਦਾ ਧਵਾਉਂਦਾ ਤੇ ਆਪਦੇ ਕੰਧੇੜਿਆਂ ਤੇ ਬਿਠਾ ਲੈਂਦਾ। ਨਵ੍ਹਾਉਂਦਾ ਧਵਾਉਂਦਾ ਕੰਧੇੜਿਆਂ ਤੇ ਬਿਠਾ ਕੇ ਕਹਿੰਦਾ, ਬਾਪੂ ਆ ਜਾ। ਰਾਤ ਨੂੰ 1:30, 1 ਵਜੇ ਕਹਿੰਦਾ, ਬਾਪਾ ਆ ਜਾ, ਸੈਰ ਕਰਾ ਕੇ ਲਿਆਵਾਂ ਤੈਨੂੰ। ਪਿੰਡ ਦੀ ਭਾਪੇ ਨੂੰ ਵੀ ਪਤਾ ਵੀ ਕਾਹਦੀ ਸੈਰ। ਹੁਣ ਉਹ ਨਹਿਰ ਤੇ ਲੈ ਗਿਆ, ਨਹਿਰ ਤੇ ਲੈ ਗਿਆ, ਪਿਓ ਨੂੰ ਸਿੱਟਣ ਲੱਗਦਾ। ਪਿਓ ਕਹਿੰਦਾ, ਪੁੱਤ ਇੱਥੇ ਨਾ ਸਿੱਟ ਮੈਨੂੰ। ਕਹਿੰਦਾ, ਕਿਉਂ? ਕਹਿੰਦਾ, ਪੁੱਤ ਇੱਥੇ ਨਾ ਸਿੱਟ। ਕਹਿੰਦਾ, ਕਿਹੜੀ ਗੱਲੋਂ? ਕਹਿੰਦਾ, ਪੁੱਤ ਇੱਥੇ ਨਾ ਸਿੱਟ, ਇੱਥੇ ਮੈਂ ਤੇਰੇ ਦਾਦੇ ਨੂੰ ਸਿੱਟਿਆ ਸੀ, ਉਹ ਥੋੜ੍ਹਾ ਡੂੰਘਾ ਕਰਕੇ ਸਿੱਟ ਮੈਨੂੰ। ਇਸੇ ਕਰਕੇ ਕਹਿੰਦਾ, ਬਾਪੂ ਬਾਪੂ ਕਹਿੰਦਾ ਰਿਹਾ, ਸਦਾ ਸੁੱਖ ਮਾਣਿਆ, ਜਦੋਂ ਬਾਪੂ ਬਣਿਆ ਤੂੰ ਬਾਪੂ ਨੂੰ ਨਾ ਸਿਆਣਿਆ। ਜਿਹੜਾ ਦਿੱਤਾ ਤੈਨੂੰ ਅੱਜ ਉਹੀ ਮਿਲਿਆ, ਜਿਹੜਾ ਦਿੱਤਾ ਤੈਨੂੰ ਅੱਜ ਉਹੀ ਮਿਲਿਆ, ਸੁੱਜੇ ਜਿਹੜੇ ਗਿੱਟੇ ਗੋਡੇ ਨੇ। ਇਹ ਸਾਰੇ ਕਰਮਾਂ ਦੇ ਸੌਦੇ ਨੇ।
ਇਹ ਤੇਰੇ ਕਰਮਾਂ ਦੇ ਸੌਦੇ ਨੇ।
ਇਹ ਤੇਰੇ ਕਰਮਾਂ ਦੇ ਸੌਦੇ ਨੇ।
ਇਹ ਤੇਰੇ ਕਰਮਾਂ ਦੇ
ਸੌਦੇ ਨੇ।
ਘਰ ਵਾਲੀ ਪਿੱਛੇ ਕੀਤੀ ਮਾਂ ਦੀ ਕਦਰ ਨਾ, ਤਾਈਓ ਅੱਜ ਤੇਰੀ ਤੇਰੇ ਪੁੱਤ ਨੂੰ ਖਬਰ ਨਾ। ਜਿਹੜੀ ਮਾਂ ਨੇ ਪੜ੍ਹਾਇਆ, ਜਿਹੜੀ ਮਾਂ ਨੇ ਲੋਰੀਆਂ ਦਿੱਤੀਆਂ, ਉਹ ਜਿਹੜੀ ਮਾਂ ਨੇ ਚੂਰੀਆਂ ਖਵਾਈਆਂ, ਗਿੱਲੀ ਥਾਂ ਤੇ ਪਈ ਤੈਨੂੰ ਸੁੱਕੀ ਥਾਂ ਪਾਉਂਦੀ ਰਹੀ, ਵਾਰੇ ਵਾਰੇ ਗਈ, ਜਾਨ ਵਾਰਦੀ ਰਹੀ ਤੇਥੋਂ ਜਿਹੜੀ ਮਾਂ। ਅੱਜ ਘਰ ਵਾਲੀ ਆ ਗਈ, ਜੰਮਣ ਵਾਲੀ ਨੂੰ ਭੁੱਲ ਗਿਆ। ਮੇਰੀਆਂ ਭੈਣਾਂ ਬੈਠੀਆਂ ਇੱਥੇ, ਆਂਢ ਗੁਆਂਢ ਇੱਕ ਦੂਜੀ ਭੈਣ ਨਾਲ ਲੈਣ ਦੇਣ ਚੱਲਦਾ ਹੁੰਦਾ, ਸਬਜ਼ੀ ਸਵਾਦ ਬਣੀ ਹੈ, ਮੈਂ ਗੁਆਂਢਣ ਨੂੰ ਦੇ ਕੇ ਆਉਣੀ। ਗੁਆਂਢ ਕੋਈ ਭਾਂਡਾ ਰਹਿ ਜਾਂਦਾ, ਕੋਈ ਸਬਜ਼ੀ ਫੜਾ ਕੇ ਆਈ ਹੈ, ਕੌਲੀ ਭੁੱਲ ਗਈ, ਕੋਈ ਚੀਜ਼ ਭੁੱਲ ਗਈ, ਦੇਖਿਆ ਵੀ ਪੁੱਤ ਮੇਰਾ ਸੁੱਤਾ ਪਿਆ, ਪੁੱਤਰ ਸੁੱਤਾ ਪਿਆ, ਆਹ ਤਾਂ ਗੁਆਂਢਣ ਦੀ ਕੌਲੀ ਹੈ, ਤਾਂ ਫੜਾ ਕੇ ਆਉਣੀ ਮੈਂ। ਕੌਲੀ ਫੜਾਉਣ ਗਈ, ਚੀਜ਼ ਫੜਾਉਣ ਗਈ, ਗੱਲੀਂ ਲੱਗ ਗਈ, ਕੰਨਾਂ 'ਚ ਆਵਾਜ਼ ਪਈ। ਆਵਾਜ਼ ਕਾਹਦੀ ਪਈ? ਪੁੱਤ ਰੋਈ ਜਾਂਦਾ ਉਹਦਾ। ਉਹਦੇ ਜਦੋਂ ਕੰਨਾਂ 'ਚ ਆਵਾਜ਼ ਪੈਂਦੀ ਹੈ, ਫਿਰ ਭੱਜੀ ਜਾਂਦੀ, ਹਾਏ ਨੀ ਮੈਂ ਨੀ, ਮੇਰਾ ਨੀ ਪੁੱਤ ਰੋਈ ਜਾਂਦਾ, ਮੇਰਾ ਤਾਂ ਮੈਂ ਜਾਂਦੀ ਹਾਂ। ਭੱਜੀ ਜਾਂਦੀ ਹੈ ਔਰ ਘਰੇ ਆਪਣੇ ਰੋਂਦੇ ਪੁੱਤ ਨੂੰ ਵੇਖ ਕੇ ਗਾਲ ਕੱਢਦੀ ਹੈ। ਆਪਦੇ ਰੋਂਦੇ ਪੁੱਤ ਨੂੰ ਵੇਖ ਕੇ ਗਾਲ ਕੱਢਦੀ। ਗਾਲ ਪਤਾ ਕਿਹੜੀ ਕੱਢਦੀ ਹੈ? ਕਿਹੜੀ ਕੱਢਦੀ ਹੈ? ਹਾਏ ਮੇਰਾ ਪੁੱਤ ਰੋਈ ਜਾਂਦਾ, ਹਾਏ ਮਾਂ ਮਰ ਜੇ। ਉਹ ਮਾਰਦੀ ਵੀ ਆਪ ਨੂੰ ਐ। ਐਸੇ ਕਰਕੇ ਕਹਿੰਦਾ, ਘਰ ਵਾਲੀ ਪਿੱਛੇ ਕੀਤੀ ਮਾਂ ਦੀ ਕਦਰ ਨਾ, ਤਾਈਓ ਅੱਜ ਤੇਰੀ ਤੇਰੇ ਪੁੱਤ ਨੂੰ ਖਬਰ ਨਾ। ਜਿਹੜਾ ਦਿੱਤਾ ਤੈਨੂੰ ਅੱਜ ਉਹੀ ਮਿਲਿਆ, ਜਿਹੜਾ ਦਿੱਤਾ ਤੈਨੂੰ ਅੱਜ ਉਹੀ ਮਿਲਿਆ, ਸੁੱਜੇ ਜਿਹੜੇ ਗਿੱਟੇ ਗੋਡੇ ਨੇ। ਇਹ ਤੇਰੇ ਕਰਮਾਂ ਦੇ ਸੋਦੇ ਨੇ।
ਇਹ ਤੇਰੇ ਕਰਮਾਂ ਦੇ ਸੋਦੇ ਨੇ।
ਇਹ ਸਾਰੇ ਕਰਮਾਂ ਦੇ ਸੌਦੇ ਨੇ।
ਇਹ ਤੇਰੇ ਕਰਮਾਂ ਦੇ
ਸੌਦੇ ਨੇ। ਜੈਸਾ ਕਰੂੰ ਵੈਸਾ ਭਰੂੰ, ਉਹੀ ਗੱਲ ਹੋ ਗਈ। ਤੇਰੀ ਕੀਤੀ ਸੋਮੇ ਤੇਰੇ ਮੂਹਰੇ ਆ ਖਲੋ ਗਈ। ਲਾਸਟ ਵਿੱਚ ਕਹਿੰਦਾ, ਸੁਣ ਲਓ ਧਿਆਨ ਨਾਲ, ਮੇਰੀਆਂ ਭੈਣਾਂ ਬੈਠੀਆਂ, ਭੈਣੋ, ਇਹ ਨਾ ਸੋਚਿਓ ਵੀ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਉਹੀ ਤੁਹਾਡੇ ਮਾਂ ਪਿਓ ਹੈ। ਉਹਨਾਂ ਨੇ ਇੱਕ ਸਕੀਰ ਹੀ ਰਹਿ ਜਾਂਦੀ ਹੈ, ਆਉਣੀ ਜਾਣੀ, ਆਉਣੀ ਜਾਣੀ ਰਹਿ ਜਾਂਦੀ ਹੈ। ਅਸਲੀ ਮਾਂ ਪਿਓ ਉਹ ਹੈ ਜਿਹੜਾ ਭਗਵਾਨ ਨੇ ਤੁਹਾਡੇ ਲੜ ਲਾਇਆ, ਪਰਮਾਤਮਾ ਨੇ ਜਿਹੜਾ ਤੁਹਾਡੇ ਲੜ ਲਾਇਆ ਨਾ, ਭਾਵ ਤੁਹਾਡਾ ਪਤੀ ਪਰਮੇਸ਼ਰ, ਅਸਲੀ ਮਾਂ ਪਿਓ ਉਹਦੇ ਹੈ। ਉਹਦੇ ਮਾਂ ਪਿਓ ਤੁਹਾਡੇ ਮਾਂ ਪਿਓ ਹੈ, ਕਿਉਂਕਿ ਉਹਨਾਂ ਦਾ ਰਿਸ਼ਤਾ ਹੋਰ ਬਣਾਇਆ ਭਗਵਾਨ ਨੇ। ਜਿਹੜੇ ਤੁਹਾਨੂੰ ਜਨਮ ਦੇ ਦਿੱਤਾ ਜਿਹੜੇ ਮਾਂ ਪਿਓ ਨੇ, ਉਹਨਾਂ ਨੂੰ ਸਾਂਭਣ ਵਾਲੀ ਕੋਈ ਹੋਰ ਆਊਗੀ। ਸਮਝਦੀਆਂ ਹੋਣਗੀਆਂ ਵੀ ਜਿਹੜਾ ਬੀਜਾਂਗੇ ਵੱਢਾਂਗੇ ਉਹੀ। ਇਹ ਸੱਚ ਆ ਜ਼ਿੰਦਗੀ ਦਾ। ਬਾਕੀ ਜਿੱਥੇ ਮਰਜ਼ੀ ਜਾ ਵੜੋ, ਗੁਰਦੁਆਰਾ ਸਾਹਿਬ, ਮੰਦਿਰ, ਮਸਜਿਦ, ਚਰਚ, ਜਿੱਥੇ ਮਰਜ਼ੀ ਜਾ ਵੜੋ, ਭਾਵੇਂ ਡੰਡੌਤਾਂ ਕਰਦੇ ਹਰਿਦੁਆਰ ਜਾਓ, ਭਾਵੇਂ ਕੇਦਾਰਨਾਥ ਜਾਓ, ਭਾਵੇਂ ਗੁਰਦੁਆਰਾ ਸਾਹਿਬ, ਜਿੰਨੇ ਮਰਜ਼ੀ ਤਰਲੇ ਕਰ ਲਓ ਜਾ ਕੇ, ਜੇ ਤੁਹਾਨੂੰ ਜੰਮਣ ਵਾਲੇ ਦੁਖੀ ਆ, ਕਿਸੇ ਦੇਵੀ ਦੇਵਤੇ ਨੇ ਕੁਛ ਨਹੀਂ ਦੇਣਾ, ਕੁਛ ਨਹੀਂ ਦੇਣਾ ਕਿਸੇ ਦੇਵੀ ਦੇਵਤੇ ਨੇ ਜੇ ਤੁਹਾਨੂੰ ਜੰਮਣ ਵਾਲੇ ਦੁਖੀ ਆ। ਕਿਉਂਕਿ ਅਸਲੀ ਰੱਬ ਆ ਜਿਹੜਾ ਮਾਂ ਪਿਓ ਸਾਡਾ, ਜਿਹਨੇ ਜਹਾਨ ਦਿਖਾਇਆ, ਜਿਹਨੇ ਜਗਤ ਦਿਖਾਇਆ ਸਾਨੂੰ, ਉਹ ਮਾਂ ਪਿਓ ਹੈ। ਅੱਜ ਆਪਾਂ ਕਹਿ ਦਿੰਦੇ ਨਾ, ਹਾਏ ਯੂਰਿਕ ਐਸਿਡ ਵੱਧ ਗਿਆ, ਤੁਰਿਆ ਨਹੀਂ ਜਾਂਦਾ, ਗੋਡੇ ਦੁਖਦੇ ਆ। ਗੋਡੇ ਨਹੀਂ ਦੁਖਣੇ ਜੇ ਮਾਂ ਪਿਓ ਦੇ ਨੱਪੋਗੇ, ਕਿਉਂਕਿ ਕਦੇ ਯੂਰਿਕ ਐਸਿਡ ਨਹੀਂ ਵੱਧਦਾ ਗੁਰੂ ਵਾਲਾ। ਮਾਂ ਦਰਬਾਰ ਤੇ ਸੱਚ ਕਹਿ ਰਿਹਾ ਹੈ। ਗਿੱਟੇ ਗੋਡੇ ਨੱਪੇ ਹੋਣਗੇ ਜਿਹਦੇ ਆਪਣੇ ਮਾਂ ਪਿਓ ਦੇ, ਉਹਦੇ ਕਦੇ ਜ਼ਿੰਦਗੀ 'ਚ ਯੂਰਿਕ ਐਸਿਡ ਨਹੀਂ ਬਣੂਗਾ। ਉਹ 95 ਸਾਲ ਦਾ ਵੀ 16 ਸਾਲ ਦੇ ਵਾਂਗੂ ਭੱਜੂਗਾ। ਰੱਬ ਜਿਹੜਾ ਅਸਲੀ ਹੈ ਮਾਂ ਪਿਓ ਸਾਡਾ, ਇਸੇ ਕਰਕੇ ਲਾਸਟ ਤੇ ਕਹਿੰਦਾ ਹੈ, ਮਾਂ ਪਿਓ ਦੀ ਸੇਵਾ ਕਰ ਲਓ, ਦੇਵੀ ਦੇਵਤੇ ਤਾਂ ਹੀ ਪ੍ਰਸੰਨ ਹੋਣਗੇ ਜੇ ਤੁਹਾਨੂੰ ਜੰਮਣ ਵਾਲੇ ਪ੍ਰਸੰਨ ਆ ਤੁਹਾਡੇ ਕੋਲੋਂ। ਕਹਿ ਦੋ ਸੱਚੇ ਦਰਬਾਰ ਕੀ। ਇਸੇ ਕਰਕੇ ਕਹਿੰਦਾ ਹੈ, ਜੈਸਾ ਕਰੂੰ ਵੈਸਾ ਭਰੂੰ, ਉਹੀ ਗੱਲ ਹੋ ਗਈ, ਤੇਰੀ ਕੀਤੀ ਕਿੱਲਾ ਤੇਰੇ ਮੂਹਰੇ ਆ ਖਲੋ ਗਈ। ਜਿਹੜਾ ਦਿੱਤਾ ਤੈਨੂੰ ਅੱਜ ਉਹੀ ਮਿਲਿਆ, ਜਿਹੜਾ ਦਿੱਤਾ ਤੈਨੂੰ ਅੱਜ ਉਹੀ ਮਿਲਿਆ, ਸੁੱਜੇ ਜਿਹੜੇ ਗਿੱਟੇ ਗੋਡੇ ਨੇ। ਇਹ ਸਾਰੇ ਕਰਮਾਂ ਦੇ ਸੌਦੇ ਨੇ, ਇਹ ਤੇਰੇ ਕਰਮਾਂ ਦੇ ਸੌਦੇ ਨੇ। ਜਿਉਂਦੇ ਰਹੋ, ਜਿਉਂਦੇ ਰਹੋ। ਬਸ ਇਹ ਸਾਂਭ ਕੇ ਰੱਖੋ ਮਾਂ ਪਿਓ। ਜੇ ਮਾਂ ਪਿਓ ਹੈ ਤਾਂ ਰੱਬ ਹੈ ਸਾਡੇ ਕੋਲ, ਜੇ ਮਾਂ ਪਿਓ ਨਹੀਂ ਤਾਂ ਕੁਛ ਨਹੀਂ।